ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Pardeep Kaler ਦੇ ਮਾਮਲੇ ਨੂੰ ਲੈ ਕੇ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਘਿਰਦੇ ਜਾ ਰਹੇ ਨੇ। ਇੱਥੇ ਹੀ ਹੁਣ ਭਾਜਪਾ ਦੇ ਆਗੂ ਨੇ Harjit Grewal ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਹੋਣ ਦੀ ਲੋੜ ਹੈ, SGPC ਹੋਰ ਹੱਥਾਂ ਦੇ ਵਿੱਚ ਨਹੀਂ ਜਾਣੀ ਚਾਹੀਦੀ, ਵੱਡਾ ਨੁਕਸਾਨ ਹੋਵੇਗਾ ਜੇਕਰ ਸ਼੍ਰੋਮਣੀ ਅਕਾਲੀ ਦਲ ਇਕਜੁੱਟ ਨਹੀਂ ਹੁੰਦਾ। ਤੇ ਆਪਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਬਿਠਾਈ ਗਈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਗਵਾਈ ਨਹੀਂ ਕਰ ਸਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਮਾੜਾ ਹਾਲ ਹੋਵੇਗਾ। ਇਸ ਸਮੇਂ ਜੋ ਅੱਠ ਆਗੂ ਨੇ ਉਹਨਾਂ ਨੇ ਆਪਣੇ ਲੀਡਰਾਂ ਦੇ ਉੱਤੇ ਐਕਸ਼ਨ ਲਿਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਗਲਤ ਲਿਆ।
ਮੇਰਾ ਖਿਆਲ ਆ ਅ, ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਬਹੁਤ ਬੜੇ ਕ੍ਰਾਈਸਿਸ 'ਚ ਆ। ਉਹ Pardeep Kaler ਇੱਕ ਸਰਕਾਰੀ ਗਵਾਹ, ਉਹ ਸਾਰਿਆਂ ਦੇ ਖਿਲਾਫ ਬੋਲੀ ਜਾਂਦਾ ਔਰ ਉਹ ਕਿਉਂ ਬੋਲੀ ਜਾਂਦਾ ਕਿ ਅੱਜ ਅਕਾਲੀ ਦਲ ਕਮਜ਼ੋਰ ਹੋ ਗਿਆ ਔਰ ਲੀਡਰਸ਼ਿਪ ਦਾ ਉਹ ਪ੍ਰਭਾਵ ਨਹੀਂ ਰਿਹਾ। ਆਪਦੇ ਸੀਨੀਅਰ ਲੀਡਰਸ ਨੂੰ ਖੁਦ ਹੀ ਕੱਢਤਾ। ਇਹ ਤਾਂ ਖੁਦ ਦਾ ਜਿਹੜੀ ਬਾੜ ਹੈ ਨਾ, ਉਹੀ ਖੇਤ ਨੂੰ ਖਾਣ ਲੱਗ ਗਈ। ਇਸ ਵੇਲੇ ਉਹਨਾਂ ਨੂੰ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ, ਅਕਾਲੀ ਦਲ ਨੂੰ ਮਜ਼ਬੂਤ ਰੱਖਣਾ ਚਾਹੀਦਾ। ਔਰ ਜਿਹੜਾ ਇਹ Pardeep Kaler ਜੋ ਗੱਲਾਂ ਬੋਲ ਰਹੇ ਆ, ਮੇਰਾ ਖਿਆਲ ਆ ਉਹ ਠੀਕ ਨਹੀਂ ਹੈ। ਉਹਨਾਂ ਦੀ ਬਕਾਇਦਾ ਜਾਂਚ ਹੋ ਕੇ, ਮੀਡੀਆ ਨੂੰ ਵੀ ਇਹੋ ਜਿਹੇ ਲੋਕਾਂ ਨੂੰ ਜ਼ਿਆਦਾ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ। ਪਰ ਬਦਕਿਸਮਤੀ ਆ ਕਿ ਸਰਕਾਰੀ ਗਵਾਹ ਉਹ ਉਹ ਪੰਜਾਬ ਸਰਕਾਰ ਦੀ ਤਰਫੋਂ, ਆਮ ਆਦਮੀ ਪਾਰਟੀ ਦੀ ਤਰਫੋਂ, ਕਾਂਗਰਸ ਦੀ ਤਰਫੋਂ ਕਰਵਾਇਆ ਜਾ ਰਿਹਾ ਕੰਮ ਆ ਜਿਹੜਾ ਕਰਵਾਇਆ ਜਾ ਰਿਹਾ, ਤਾਂ ਕਿ ਅਕਾਲੀ ਦਲ ਦੀ ਦਿੱਖ ਠੀਕ ਨਾ ਹੋ ਸਕੇ ਔਰ ਇਹਦੇ ਨਾਲ ਵਾਕਿਆ ਹੀ ਖਰਾਬ ਹੋ ਰਹੀ ਹੈ ਲੋਕਾਂ 'ਚ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੁਣ ਸੂਝ-ਬੂਝ ਤੋਂ ਕੰਮ ਲੈਣਾ ਚਾਹੀਦਾ। ਜਿਸ ਤਰ੍ਹਾਂ ਨਾਲ ਪੰਜਾਬ ਸਰਕਾਰ ਇਸ ਵੇਲੇ ਪਿੱਛੇ ਪਈ ਹੈ, ਸਰਕਾਰੀ ਤੌਰ 'ਤੇ ਹੈ ਜੋ ਹੋ ਰਿਹਾ, ਔਰ ਇਹਦੇ 'ਚ ਜੇ ਲੋਕਾਂ ਦੇ ਦਿਮਾਗ 'ਚ ਇਹ ਪੱਕਾ ਘਰ ਕਰ ਗਿਆ ਤਾਂ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ 'ਚ ਕਦੇ ਵੀ ਅੱਗੇ ਨਹੀਂ ਵਧ ਪਾਏਗਾ। ਔਰ ਇਹ ਸ਼੍ਰੋਮਣੀ ਕਮੇਟੀ ਕਿਤੇ ਇਹਨਾਂ ਦੇ ਹੱਥਾਂ 'ਚੋਂ ਚਲੀ ਜਾਵੇ, ਕਿਉਂਕਿ ਸ਼੍ਰੋਮਣੀ ਕਮੇਟੀ ਦੂਸਰੇ ਲੋਕਾਂ ਦੇ ਹੱਥਾਂ 'ਚ ਚਲੀ ਗਈ, ਜੋ ਇੱਕ ਸਾਜ਼ਿਸ਼ ਚੱਲ ਰਹੀ ਹੈ ਪੂਰੇ ਦੇਸ਼ 'ਚ ਔਰ ਦੁਨੀਆ 'ਚੋਂ ਵੀ ਚੱਲ ਰਹੀ ਹੈ ਕਿ ਅਕਾਲੀ ਦਲ ਦੇਸ਼ ਭਗਤ ਜਮਾਤ ਆ, ਪੰਥ ਦੀ ਨੁਮਾਇੰਦਾ ਜਮਾਤ ਆ। ਜੇ ਸ਼੍ਰੋਮਣੀ ਕਮੇਟੀ ਇਹਦੇ ਹੱਥਾਂ 'ਚ ਚਲੀ ਗਈ ਤਾਂ ਸਾਡਾ ਹੀ ਦਸ ਦਸ ਰੁਪਏ ਚੜ੍ਹਾਏ ਹੋਏ ਸਾਡੇ ਹੀ ਗੋਲੀਆਂ ਲੱਗਣੀਆਂ ਨੇ ਔਰ ਪੰਜਾਬ ਡਿਸਟਰਬ ਹੋਏਗਾ। ਇਹ ਚੀਜ਼ 'ਤੇ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਔਰ ਇਹਦੇ 'ਤੇ ਸੋਚ ਸਮਝ ਕੇ ਕੋਈ ਵੀ ਸਟੈਪ ਲੈਣ। ਮੈਂ ਤਾਂ ਇਹੀ ਪ੍ਰਾਰਥਨਾ ਹੀ ਕਰ ਸਕਦੇ ਹਾਂ। ਔਰ ਪੰਜਾਬ ਨੂੰ ਇਸ ਵੇਲੇ ਬਚਾਉਣ ਦੀ ਜਿਹੜੀ ਡੋਰ ਆ, ਉਹ ਸੁਖਬੀਰ ਸਿੰਘ ਬਾਦਲ ਦੇ ਹੱਥ 'ਚ ਆ, ਕਿਉਂਕਿ ਆਮ ਆਦਮੀ ਪਾਰਟੀ ਤਾਂ ਡੁਬਾਉਣ ਲੱਗੀ ਹੋਈ ਆ। ਅਤੇ ਜੇ ਇਸ ਵੇਲੇ ਸੂਝ-ਬੂਝ ਤੋਂ ਕੰਮ ਲੈਣਗੇ, ਆਪਣੇ ਲੀਡਰਾਂ ਨੂੰ ਸਾਰਿਆਂ ਨੂੰ ਜਿਹੜੇ ਕੱਢੇ ਆ ਉਹਨਾਂ ਨਾਲ ਵੀ ਗੱਲ ਕਰਕੇ ਉਹਨਾਂ ਨੂੰ ਨਾਲ ਲਾ ਕੇ ਰੱਖਣ, ਅਕਾਲੀ ਦਲ ਨੂੰ ਠੀਕ ਰੱਖਣ, ਤਾਂ ਇਹ ਤਾਂ ਇਹਨਾਂ ਨੇ ਬਹੁਤ ਬੜੀ ਗਲਤੀ ਕੀਤੀ। ਇਹ ਬੀਜੇਪੀ ਨੂੰ ਆਪਣਾ ਦੁਸ਼ਮਣ ਸਮਝਦੇ ਆ, ਅਸੀਂ ਤਾਂ ਇਹਨਾਂ ਦੇ ਮਿੱਤਰ ਹਾਂ, ਕਿਉਂਕਿ ਦੇਸ਼ ਅਗਰ ਅੱਜ ਪੰਜਾਬ ਜਿਹੜਾ ਇਹ ਦੇਸ਼ ਦੇ ਨਾਲ ਆ ਤਾਂ ਇਹ ਅਕਾਲੀ ਦਲ ਦੇ ਮਾਸਟਰ ਤਾਰਾ ਸਿੰਘ ਜੀ ਦੀ ਵਜ੍ਹਾ ਕਰਕੇ, ਉਹ ਮਹਾਂਪੁਰਸ਼ ਸੀ, ਨਹੀਂ ਤਾਂ ਇਹ ਪਾਕਿਸਤਾਨ ਨਾਲ ਹੋਣਾ ਸੀ। ਇਸ ਲਈ ਉਸ ਸੱਚਾਈ ਨੂੰ ਸਮਝ ਕੇ ਅਸੀਂ ਇਹ ਗੱਲਾਂ ਬੋਲਦੇ ਹਾਂ ਔਰ ਇਹ ਸੂਬਾ ਜਿਹੜਾ ਬਚਣਾ ਚਾਹੀਦਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਰਮਾਤਮਾ ਸਦਬੁੱਧੀ ਦੇਵੇ, ਮੈਂ ਇਹੀ ਕਹੂੰ।
ਸੋ Harjit Singh Grewal ਵੱਲੋਂ ਕਿਹਾ ਗਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਮਿੱਤਰ ਹਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੂਝ-ਬੂਝ ਦੇ ਨਾਲ ਫੈਸਲਾ ਲੈਣਾ ਚਾਹੀਦਾ ਹੈ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।